ਸਵਰਾਜ ਸੱਤ ਸੌ ਪੈਂਤੀ ਵਾਲਾ।
ਚੁਰਾਨਵੇਂ ਮਾਡਲ ਵੀਰੇ।
ਚੁਰਾਨਵੇਂ ਮਾਡਲ, ਪੰਜਾਬ ਨੰਬਰ ਜੀ।
ਪੰਜਾਬ ਨੰਬਰ, ਨਵਾਂ ਚੌਂਕੜਾ ਟਾਇਰਾਂ, ਸਾਰਾ ਰੀਜਨਲ ਆ ਜੀ।
ਰੰਗ ਪੇਂਟ ਦਾ ਜੀ?
ਸਾਰਾ ਰੀਜਨਲ ਕੰਮ ਕਾਟ ਨੂੰ ਸਾਰਾ।
ਮਗਰਾਟ ਮਗਰੂਟ ਵੀ ਨਾਲ ਦੇ ਆ ਬਈ ਹਜੇ ਤੱਕ ਟਰੈਕਟਰ। ਡਿਮਾਂਡ ਜੀ ਇਹਦੀ?
ਇੱਕ ਪੈਂਤੀ ਵੀਰੇ।
ਲੈਣ ਦੇਣ ਬਈ?
ਤੀਹ ਦਾ ਦੇ ਦਾਂਗੇ।
ਸਿਰਫ ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਬਈ ਤਿੰਨ ਸੌ ਪੈਂਤੀ ਵਾਲਾ। ਕਿੰਨੇ ਮਾਡਲ ਹੈ ਜੀ ਇਹ?
ਦੋ ਹਜ਼ਾਰ ਪੰਜ ਮਾਡਲ ਵੀਰੇ।
ਘੱਟ ਮੁੱਲ ਵਾਲਾ ਟਰੈਕਟਰ ਹੈ ਇਹ।
ਹਾਂਜੀ ਵੀਰੇ।
ਤੇ ਕੰਮ ਕਰੂਗਾ ਸਵਰਾਜ ਸੱਤ ਸੌ ਪੈਂਤੀ ਦੇ ਬਰੋਬਰ।
ਹਾਂਜੀ।
ਇੱਕ ਸੱਤਰ ਦਾ ਡਿਮਾਂਡ ਆ ਜੀ।
ਹਾਂਜੀ।
ਇਹ ਲੈਣ ਦੇਣ ਇਹਦਾ ਕਿੰਨੇ ਕੁ ਦਾ ਹੋਊਗਾ?
ਡੇਢ ਦਾ ਦੇ ਦਾਂਗੇ।
ਸਿਰਫ ਡੇਢ ਲੱਖ ਦਾ ਬਈ ਤੁਹਾਨੂੰ ਸਟੈਂਡਰਡ ਟਰੈਕਟਰ ਮਿਲ ਜੂਗਾ। ਸਵਰਾਜ ਸੱਤ ਸੌ ਚੁਤਾਲੀ F E reverse P T O।
ਹਾਂਜੀ ਵੀਰੇ।
ਨੰਬਰ
ਸਾਲ ਦਾ ਇੰਸ਼ੋਰੈਂਸ ਹੋਇਆ ਫਸਟ ਪਾਰਟੀ ਦਾ ਫੁੱਲ ਵੀਰੇ ਟਰੈਕਟਰ ਦਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਦੋਸਤਾਂ ਮੇਰਾਂ ਨੂੰ। ਆਪਾਂ ਪਹੁੰਚੇ ਹਾਂ ਜੀ ਪਿੰਡ ਸੇਰੋਂ, ਬਾਈ ਨਾਲ ਕਰਦੇ ਹਾਂ ਗੱਲਬਾਤ ਕਿੰਨੇ ਕੁ ਟਰੈਕਟਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਵਧੀਆ ਜੀ, ਵਧੀਆ।
ਕਿੰਨੇ ਕੁ ਟਰੈਕਟਰ ਹੁੰਦੇ ਜੀ ਆਪਣੇ ਕੋਲੇ?
ਆਪਣੇ ਹੁੰਦੇ ਬਾਰਾਂ ਤੇਰਾਂ ਟਰੈਕਟਰ ਹੁੰਦੇ ਵਾ ਇਸ ਟਾਈਮ, ਬਾਕੀ ਪੰਜ ਚਾਰ
ਠੀਕ ਹੈ ਜੀ। ਅੱਜ ਕਿੰਨੇ ਟਰੈਕਟਰ ਦਿਖਾਵਾਂਗੇ ਜੀ?
ਅੱਜ ਛੇ ਸੱਤ ਟਰੈਕਟਰ ਅੱਜ ਦਿਖਾ ਦਾਂਗੇ ਵੀਰੇ।
ਠੀਕ ਆ ਜੀ। ਵੀਡੀਓ ਸ਼ੁਰੂ ਕਰਦੇ ਹਾਂ ਦੋਸਤੋ ਆਪਾਂ ਸਟੈਂਡਰਡ ਤੋਂ, D I ਤਿੰਨ ਸੌ ਪੈਂਤੀ ਵਾਲਾ। ਕਿੰਨੇ ਮਾਡਲ ਹੈ ਜੀ ਇਹ?
ਦੋ ਹਜ਼ਾਰ ਪੰਜ ਮਾਡਲ ਵੀਰੇ।
ਪੰਜ ਮਾਡਲ ਆ।
ਹਾਂਜੀ।
ਨੰਬਰ ਬਈ ਇਹ?
ਇਹ ਹਰਿਆਣਾ ਨੰਬਰ ਆ ਵੀਰੇ।
ਠੀਕ ਆ ਜੀ।
ਫਸਟ ਓਨਰ ਆ ਵੀਰੇ ਟਰੈਕਟਰ।
ਠੀਕ ਆ ਜੀ। ਟਾਇਰਾਂ ਦੀ ਕੰਡੀਸ਼ਨ ਜੀ?
ਸੱਤਰ ਪੈਸੇ ਟਾਇਰ ਨੇ ਵੀਰੇ ਗੁੱਡਈਅਰ ਦੇ ਕੰਪਨੀ ਦੇ ਚਾਰ।
ਠੀਕ ਆ ਜੀ। ਚੌਕੜਾ ਸੱਤਰ ਪੈਸੇ ਹੈਗਾ ਜੀ।
ਹਾਂਜੀ।
ਸਿੰਗਲ ਕਲੱਚ ਜਾਂ ਡਬਲ ਜੀ?
ਸਪੈਸ਼ਲ ਕਲਟੀਵੇਟਰ ਗੇਅਰ 'ਚ ਹੀ ਆਉਂਦਾ ਬਈ ਇਹ।
ਠੀਕ ਆ ਜੀ।
ਹਾਂ।
ਵੀ ਡਬਲ ਵਾਂਗੂ ਹੀ ਕੰਮ ਕਰੀ ਜਾਂਦਾ।
ਹਾਂ, ਚੱਲੀ ਜਾਂਦਾ ਸਾਰਾ ਜੀ।
ਠੀਕ ਆ ਜੀ।
ਹੂੰ।
ਸਿੰਪਲ ਸਟੀਅਰਿੰਗ ਚ ਘੱਟ ਮੁੱਲ ਵਾਲਾ ਟਰੈਕਟਰ ਹੈ ਇਹ।
ਹਾਂਜੀ ਵੀਰੇ।
ਤੇ ਕੰਮ ਕਰੂਗਾ ਸਵਰਾਜ ਸੱਤ ਸੌ ਪੈਂਤੀ ਦੇ ਬਰੋਬਰ।
ਹਾਂਜੀ।
ਮਾਡਲ ਕਿੰਨੇ ਸੀ ਇਹ ਜੀ?
ਪੰਜ ਵੀਰੇ।
ਡਿਮਾਂਡ ਜੀ?
ਇੱਕ ਸੱਤਰ।
ਇੱਕ ਸੱਤਰ ਦਾ ਡਿਮਾਂਡ ਆ ਜੀ।
ਹਾਂਜੀ।
ਇਹ ਲੈਣ ਦੇਣ ਇਹਦਾ ਕਿੰਨੇ ਕੁ ਦਾ ਹੋਊਗਾ?
ਡੇਢ ਦਾ ਦੇ ਦਾਂਗੇ।
ਸਿਰਫ ਡੇਢ ਲੱਖ ਦਾ ਬਈ ਤੁਹਾਨੂੰ ਸਟੈਂਡਰਡ ਟਰੈਕਟਰ ਮਿਲ ਜੂਗਾ। ਸਾਹਮਣੇ ਗੱਲਬਾਤ ਕਰਦੇ ਹਾਂ ਜੀ ਫਾਰਮ ਟਰੈਕ ਦੀ ਸੱਠ E P I ਵਾਲਾ। ਇਹ ਸੁਪਰ ਮੈਕਸ ਚ ਆ ਗਿਆ ਜੀ, ਸੈਂਟਰ ਗੇਅਰ ਵਾਲਾ, ਪਾਵਰ ਸਟੀਅਰਿੰਗ ਹੈ ਜੀ।
ਹਾਂਜੀ ਵੀਰੇ।
ਠੀਕ ਹੈ ਜੀ। ਨੰਬਰ ਜੀ?
ਇਹ ਐਚ ਆਰ ਫਸਟ ਓਨਰ ਵੀਰੇ।
ਠੀਕ ਹੈ ਜੀ।
ਹੂੰ।
ਟਾਇਰਾਂ ਦੀ ਕੰਡੀਸ਼ਨ ਜੀ?
ਨਵੇਂ ਨੇ ਵੀਰੇ ਚਾਰੇ ਬੀਕੇਟੀ ਦੇ।
B K T ਦੇ।
ਹਾਂਜੀ।
ਕਮਾਂਡਰ ਵਾਲੇ ਮਹਿੰਗੇ ਵਾਲੇ ਟਾਇਰ ਆ ਬਈ।
ਹਾਂਜੀ ਹਾਂਜੀ ਕਮਾਂਡਰ ਵਾਲੇ।
ਠੀਕ ਹੈ ਜੀ। ਮਾਡਲ ਕਿੰਨੇ ਹੈ ਜੀ ਇਹ?
ਤੇਰਾਂ ਮਾਡਲ ਵੀਰੇ।
ਤੇਰਾਂ ਮਾਡਲ ਆ।
Power steering.
Power steering ਆ। ਲੋਨ ਵਗੈਰਾ ਜੀ ਤੇ ਹੋ ਜੂ?
ਹੋ ਜਾਊਗਾ ਜੀ।
ਠੀਕ ਹੈ ਜੀ।
ਹੂੰ।
ਤੇ ਹਰਿਆਣੇ ਦੀ ਹੈ ਨਾ ਨੰਬਰ ਇਹ ਜੀ?
ਹਾਂ, ਫਸਟ ਓਨਰ ਹਰਿਆਣਾ ਦੇ, ਐਨਓਸੀ ਮਿਲ ਜੂਗੀ ਜੀ।
ਠੀਕ ਹੈ ਜੀ। ਡਿਮਾਂਡ ਕਿੰਨੀ ਹੈ ਜੀ ਇਹਦੀ?
ਤਿੰਨ ਲੱਖ ਸੱਠ ਹਜ਼ਾਰ ਵੀਰੇ।
ਠੀਕ ਹੈ ਜੀ। ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ?
ਹੋ ਜਾਊਗਾ। ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ ਵਾਲਾ।
ਚੁਰਾਨਵੇਂ ਮਾਡਲ ਵੀਰੇ।
ਚੁਰਾਨਵੇਂ ਮਾਡਲ, ਪੰਜਾਬ ਨੰਬਰ ਜੀ।
ਪੰਜਾਬ ਨੰਬਰ, ਨਵਾਂ ਚੌਂਕੜਾ ਟਾਇਰਾਂ ਦਾ।
ਠੀਕ ਹੈ ਜੀ। ਚੌਕੜਾ ਟਾਇਰਾਂ ਦਾ ਨਵਾਂ ਬਾਈ।
ਹਾਂਜੀ।
ਬਾਰਾਂ ਵਾਲੇ ਟਾਇਰ ਆ ਕਿ ਤੇਰਾਂ ਵਾਲੇ ਜੀ?
ਬਾਰਾਂ ਦੇ ਹੁੰਦੇ ਨੇ ਵੀਰੇ।
ਠੀਕ ਹੈ ਜੀ। ਬਾਰਾਂ ਵਾਲੇ ਟਾਇਰ ਆ ਬਈ, ਓਰੀਜਨਲ ਹੀ ਹੈ।
ਇੰਜਨ ਗੇਅਰ ਸਾਰਾ ਓਰੀਜਨਲ ਆ ਜੀ।
ਰੰਗ ਪੇਂਟ ਦਾ ਜੀ?
ਸਾਰਾ ਓਰੀਜਨਲ ਕੰਮ ਕਾਟ ਨੂੰ ਸਾਰਾ।
ਮਗਰਾਟ ਮਗਰੂਟ ਵੀ ਨਾਲ ਦੇ ਆ ਬਈ ਹਜੇ ਤੱਕ ਟਰੈਕਟਰ ਦੇ।
ਹਾਂਜੀ।
ਚੁਰਾਨਵੇਂ ਮਾਡਲ ਜੀ।
ਚੁਰਾਨਵੇਂ ਮਾਡਲ ਵੀਰੇ।
ਠੀਕ ਹੈ ਜੀ। ਡਿਮਾਂਡ ਜੀ ਇਹਦੀ?
ਇੱਕ ਪੈਂਤੀ ਵੀਰੇ।
ਲੈਣ ਦੇਣ ਬਈ?
ਤੀਹ ਦਾ ਦੇ ਦਾਂਗੇ।
ਸਿਰਫ ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਬਈ ਸਵਰਾਜ ਸੱਤ ਸੌ ਪੈਂਤੀ।
ਹੂੰ।
ਸਾਹਮਣੇ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ D I, ਡੀਲਕਸ ਮਾਡਲ, ਗਿਆਰਾਂ ਮਾਡਲ, ਸਿੰਪਲ ਜਿਹਾ ਪਾਵਰ ਜੀ।
ਗਿਆਰਾਂ ਮਾਡਲ। ਪਾਵਰ ਸਟੀਅਰਿੰਗ ਆ ਵੀਰੇ।
ਠੀਕ ਹੈ ਜੀ, ਪਾਵਰ ਸਟੀਅਰਿੰਗ, ਬਿਨਾ distributor, side gear.
Side gear.
ਟਾਇਰਾਂ ਦੀ ਕੰਡੀਸ਼ਨ ਜੀ?
ਮੂਰਲੇ ਟਾਇਰ ਨਵੇਂ ਨੇ, ਮਗਲੇ ਸੱਤਰ ਪੈਸੇ ਨੇ।
ਫਰੰਟ ਵਾਲੇ B K T ਦੇ ਨਵੇਂ ਟਾਇਰ ਆ ਜੀ।
ਮਗਲੇ ਗੁੱਡੀਅਰ ਦੇ।
ਬੈਕ ਵਾਲੇ ਗੁੱਡੀਅਰ ਦੇ ਸੱਤਰ ਕੁ ਪੈਸੇ ਪਏ ਆ।
ਹਾਂਜੀ।
ਠੀਕ ਹੈ ਜੀ, ਇੰਜਨ ਗੇਅਰ ਦਾ ਟਰੈਕਟਰ ਜੀ?
ਓਕੇ ਆ ਵੀਰੇ, ਜੇ ਬਾਕੀ ਲੈ ਜੇ ਬੰਦਾ ਜੀ।
ਕਾਪੀ ਕਾਗਜ਼ਾਂ ਦਾ ਜੀ?
ਓਕੇ ਵੀਰੇ, ਮਿਲੂਗਾ।
ਨੰਬਰ ਇਹਦਾ ਜੀ?
H R first owner, N O C ਮਿਲ ਜੂਗੀ।
ਠੀਕ ਹੈ ਜੀ।
ਹੂੰ।
ਡਿਮਾਂਡ ਜੀ?
ਦੋ ਸੱਠ ਵੀਰੇ।
ਦੋ ਲੱਖ ਸੱਠ ਹਜ਼ਾਰ।
ਹੂੰ।
ਬਾਕੀ ਮੌਕੇ ਤੇ ਹੋਊ ਬਈ?
ਮੌਕੇ ਤੇ ਕਰ ਦਾਂਗੇ ਮੈਂ।
ਠੀਕ ਹੈ ਜੀ। ਸਾਹਮਣੇ ਆ ਗਈ ਸਵਰਾਜ ਅੱਠ ਪਚਵੰਜਾ ਚਾਰ star reverse P T O.
D T model, distributor ਵਾਲਾ ਵੀਰੇ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਚ ਆ ਗਿਆ, D T model.
ਚੌਦਾਂ ਮਾਡਲ।
ਬੈਕ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ ਟਰੈਕਟਰ ਦੇ ਜੀ, ਗੁੱਡੀਅਰ ਦੇ।
ਨਵੇਂ ਨੇ ਵੀਰੇ। ਮੂਰਲੇ ਸੱਠ ਪੈਸੇ ਕੁੜੀ ਦੇ।
ਫਰੰਟ ਵਾਲੇ ਵੀ ਸੱਠ ਪੈਸੇ ਆ ਜੀ ਗੁੱਡੀਅਰ ਦੇ। Double pump, double distributor, power steering. Number ਇਹਦਾ ਜੀ?
ਹਰਿਆਣਾ ਦੀ ਫਸਟ ਓਨਰ, ਐਨਓਸੀ ਮਿਲੂ ਵੀਰੇ।
ਠੀਕ ਹੈ ਜੀ।
ਹੂੰ।
ਮਾਡਲ ਕਿੰਨੇ ਆ ਜੀ?
ਚੌਦਾਂ ਮਾਡਲ ਆ ਵੀਰੇ।
ਚੌਦਾਂ ਮਾਡਲ ਆ।
ਹਾਂਜੀ।
ਲੋਨ ਵਗੈਰਾ ਜੀ?
ਹੋ ਜੂਗਾ ਲੋਨ ਵਗੈਰਾ ਵੀਰੇ।
ਠੀਕ ਹੈ ਜੀ।
ਹੂੰ।
ਸਾਹਮਣੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ F E reverse P T O.
ਹਾਂਜੀ ਵੀਰੇ।
ਇਹ ਸਿੰਪਲ ਸਟੀਅਰਿੰਗ ਹੈ ਜੀ?
ਸਿੰਪਲ ਸਟੀਅਰਿੰਗ ਵੀਰੇ, ਸਤਾਰਾਂ ਮਾਡਲ ਆ।
ਠੀਕ ਹੈ ਜੀ, ਸਤਾਰਾਂ ਮਾਡਲ ਬਈ, ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ ਤੇ ਇਹ ਵੀ ਹਰਿਆਣੇ ਦਾ ਨੰਬਰ ਜੀ?
ਪੰਜਾਬ ਨੰਬਰ ਪੀਬੀ ਤੇਰਾਂ।
ਪੰਜਾਬ? ਠੀਕ ਹੈ ਜੀ, ਇਹ ਪੰਜਾਬ ਨੰਬਰ ਚ ਆ ਗਿਆ ਜੀ।
ਸਾਲ ਦਾ ਇੰਸ਼ੋਰੈਂਸ ਹੋਇਆ ਫਸਟ ਪਾਰਟੀ ਦਾ ਫੁੱਲ ਵੀਰੇ ਟਰੈਕਟਰ ਦਾ।
ਠੀਕ ਹੈ ਜੀ, ਟਾਇਰਾਂ ਦੀ ਕੰਡੀਸ਼ਨ ਬਈ?
ਜਮਾ ਨਵੇਂ ਟਾਇਰ ਵੀਰੇ।
ਚੌਕੜਾ ਟਾਇਰਾਂ ਦਾ ਬਈ, ਨਵੇਂ ਵਰਗਾ ਹੀ ਪਿਆ।
ਇੰਜਨ ਗੇਅਰ ਦਾ ਕੋਈ
ਠੀਕ ਆ ਜੀ, ਘੋੜਾ ਬੰਪਰ ਲੱਗਿਆ ਹੋਇਆ, ਇੰਜਨ ਗੇਅਰ ਦੀ ਗਾਰੰਟੀ ਆ ਬਈ ਕਹਿੰਦਾ, ਚਾਹੇ ਵਾਹ ਕੇ ਲੈ ਜਾਓ, ਕਾਪੀ ਕਾਗਜ਼ਾਂ ਦੀ ਤਾਂ ਜ਼ਿੰਮੇਵਾਰੀ ਹੈ ਨਾ ਬਈ?
ਜ਼ਿੰਮੇਵਾਰੀ ਫੁੱਲ ਮਿਲਣੇ ਕਾਗਜ਼ ਵੀਰੇ।
ਠੀਕ ਆ ਜੀ, ਸਤਾਰਾਂ ਮਾਡਲ।
ਹਾਜ਼ਰ ਮਿਲਣੇ ਟਰੈਕਟਰ ਦੇ ਨਾਲ ਹਾਜ਼ਰ ਕਾਗਜ਼ ਮਿਲਣਗੇ ਜੀ ਸਾਰੇ।
ਠੀਕ ਹੈ ਜੀ, ਸਤਾਰਾਂ ਮਾਡਲ ਦੀ ਡਿਮਾਂਡ ਜੀ?
ਚਾਰ ਲੱਖ ਦਸ ਹਜ਼ਾਰ ਰੁਪਏ।
ਚਾਰ ਲੱਖ ਦਸ ਹਜ਼ਾਰ ਜੀ।
ਹਾਂਜੀ।
ਲੈਣ ਦੇਣ ਬਈ ਇਹਦਾ?
ਚਾਰ ਦਾ ਦੇ ਦਾਂਗੇ।
ਚਾਰ ਲੱਖ ਦਾ, ਠੀਕ ਆ ਜੀ। ਕੰਟੈਕਟ ਨੰਬਰ ਆਪਣਾ ਜੀ?
ਚੁਰਾਨਵੇਂ ਇੱਕ ਪਚੱਤਰ ਇਕਵੰਜਾ ਹਜ਼ਾਰ ਵੀਰੇ।
ਠੀਕ ਹੈ ਜੀ, ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਕੱਟ ਲਾਂਗੇ ਵਿੱਚ ਵੀ, ਕੋਈ ਚੱਕਰ ਨਹੀਂ।
ਸਾਰਿਆਂ ਨਾਲ ਹੀ ਕੱਟਿਆ ਜਾਊ ਜੀ?
ਹਾਂ, ਸਾਰਾ ਨੇ ਕੱਟ ਲਾਂਗੇ।
ਠੀਕ ਹੈ ਜੀ, ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।